ਆਹ ਬੰਦੇ ਆ ਦੇਖੋ।
ਐਦਾਂ ਦੀ ਕੋਈ ਗੱਲ ਹੀ ਹੈ ਨਹੀਂ ਜੀ।
ਬੜੇ ਹੋ ਇੱਥੇ ਅੰਦਰ। ਕਿੱਥੋਂ ਤੂੰ ਆਇਆ? ਹੈਲੋ, ਮੂੰਹ ਕਰ ਤੈਨੂੰ, ਕਿੱਥੋਂ ਆਇਆ ਤੂੰ?
ਆਹ ਦੇਖੋ ਜੀ, ਦੇਖੋ ਜੀ, ਏਦਾਂ ਵੀਡੀਓ ਨਾ ਬਣਾਓ ਪਲੀਜ਼।
ਤੁਸੀਂ ਆਏ ਕਿੱਥੋਂ ਪਹਿਲਾਂ
ਨਹੀਂ ਕਰਦੇ ਹੈਗੇ, ਵੀਡੀਓ ਨਾ ਬਣਾਓ ਪਲੀਜ਼, ਰਿਕੁਐਸਟ ਆ। ਆਪਾਂ
ਤੁਸੀਂ ਆਏ ਕੀ ਕਰਨਾ ਇੱਥੇ ਦੱਸੋ, ਆਏ ਕੀ ਕਰਨਾ ਤੁਸੀਂ ਇੱਥੇ?
ਮੱਥਾ ਟੇਕਣੀ ਆਏ ਜੀ।
ਮੱਥਾ ਟੇਕਣ ਨੂੰ ਮੱਤੀ ਰਾਤ ਨੂੰ ਭੈਣ ਚੋਦ ਕਿਹੜਾ ਮੱਥਾ ਟੇਕਣਾ ਹੈ ਤੁਸੀਂ?
ਆਪਾਂ ਦੂਰੋਂ ਸਲਾਮ ਕੀਤੀ ਜੀ, ਆਪਾਂ ਕਿਹੜਾ ਕੋਈ ਮਾੜਾ ਕੰਮ ਕੀਤਾ? ਮੈਨੂੰ ਇਹ ਗੱਲ ਦੱਸੋ।
ਆਹ ਬੰਦੇ ਚਾਰ ਕਹਿੰਦਾ ਗੋਕਲ ਨਗਰ। ਤੇਰਾ ਪਿੰਡ ਕਿਹੜਾ ਪਹਿਲਾਂ ਇਹ ਦੱਸ ਤੂੰ, ਤੇਰਾ ਪਿੰਡ ਕਿਹੜਾ ਆ?
ਆ ਵੀਡੀਓ ਨਾ ਬਣਾਓ ਜੀ ਇਦਾਂ।
ਤੇਰਾ ਪਿੰਡ ਹੈ ਕਿਹੜਾ ਦੱਸ ਮੈਨੂੰ।
ਸਾਡਾ ਗੋਕਲ ਨਗਰ ਹੈ ਜੀ ਏਰੀਆ।
ਤੁਸੀਂ ਗੋਕਲ ਨਗਰ ਤੋਂ ਇੱਥੇ ਕਿੱਦਾਂ ਆ ਗਏ? ਉੱਥੇ ਰਾਤ 'ਚ ਮੱਝ ਜਾ ਕੇ ਚੱਲ ਜਾ ਕੇ ਮੱਥਾ ਟੇਕ ਲਾਂਦੇ।
ਮੱਥਾ ਮਾੜਾ ਕੰਮ
ਨਹੀਂ ਨਹੀਂ, ਉਹ ਭਰਾਵਾ ਮਾਤਾ ਥੋੜੀ ਇਹ ਸ਼ਮਸ਼ਾਨ ਘਾਟ ਹੈ ਜੀ।
ਇਹ ਪਿੰਡ ਸਾਡੇ ਪਿੰਡ ਦਾ, ਸਾਡੇ ਆਪਣੇ ਪਿੰਡ ਦਾ ਨਹੀਂ ਜੋ ਕਰਨਾ। ਆਓ ਆਪਣੇ ਪਿੰਡ ਕਰੋ। ਆਂਟੀ, ਤੁਸੀਂ ਲੇਡੀਜ਼ ਹੈਗੇ, ਤੁਸੀਂ ਸਾਈਡ ਤੇ।
ਓ ਯਾਰ, ਗੱਲ ਮੁਕਾਓ, ਤੁਹਾਡਾ ਗੱਲੇ ਨਹੀਂ ਕਰਦਾ।
ਸਿੱਧੀ ਗੱਲ ਆ ਸਾਹਿਬ ਜੀ। ਹੈਲੋ ਸਾਹਿਬ ਜੀ, ਇਹ ਲੇਡੀਜ਼ ਆ, ਇਹਨਾਂ ਨੂੰ ਸਾਈਡ ਤੇ ਕਰਦੇ ਜੀ। ਉਹ ਪੂਰਾ ਅੰਦਰ ਮਾਈਆਂ ਲਾ ਕੇ ਬੈਠੇ, ਆਪਣੇ ਪਿੰਡ ਕਰਨ ਜਾ ਕੇ। ਉਹ ਦੇਖੋ, ਅੰਦਰੋਂ ਵੀਡੀਓ ਆਈਆਂ।
ਤੁਸੀਂ ਇੱਧਰ ਆ ਜਾਓ, ਮਾਹੌਲ ਖਰਾਬ ਤੁਸੀਂ
ਤੁਸੀਂ ਨਾ ਜਾਓ ਅੱਗੇ।
ਆ ਜਾਓ ਵਾਪਸ ਆਂਟੀ, ਤੁਸੀਂ ਸਾਈਡ ਤੇ ਆ ਜਾਓ ਜੀ।
ਨਾ ਨਾ, ਛੇ ਛਿੱਲ ਕੇ ਭੇਜਣੇ ਆ।
ਓਏ ਚੁੱਪ ਕਰ ਜਾ ਯਾਰ, ਚੁੱਪ ਕਰ, ਦੋ ਮਿੰਟ ਚੁੱਪ ਕਰ ਜਾ। ਸਾਰੇ ਅੰਦਰ ਗਿਓ, ਥਾਣੇਦਾਰ ਸਾਹਿਬ ਅੰਦਰ ਗਿਓ। ਮੈਡਮ, ਗੱਲ ਹੁੰਦੀ ਵੀ ਤੁਹਾਨੂੰ ਦੱਸ ਬਿੱਲੇ ਅੰਦਰ ਹੀ ਗਿਆ।
ਮੁਝੇ ਟੀਵੀ ਦੇ ਹੁਸ਼ਿਆਰਪੁਰ ਟੀਵੀ ਤੇ ਆਈ ਨਹੀਂ ਨਿਊਜ਼।
ਹੁਣੇ ਹੀ ਚੱਲਣੀ।
ਕਾਲੇ ਕੁਰਤੇ ਵਾਲੇ ਦੇ, ਕਾਲੇ ਕੁਰਤੇ ਵਾਲੇ ਦੇ ਮਾਰ।
ਸਾਰਿਆਂ ਦੇ ਚੱਲਣੀ ਭਰਾ।
ਭਾਜੀ, ਹੱਥ ਜੀ ਕਰਾ ਦਿਓ।
ਓਏ, ਉੱਥੇ ਪਸੜ ਪੈ ਗਈ ਓਏ।
ਅੰਦਰ ਹੈ।
ਓ ਚੁੱਪ ਕਰੋ ਓਏ। ਉਹ ਆੜੋ ਪੈਣ ਦੀਆਂ ਚਪੇੜਾਂ ਉਹਦੇ ਅੰਦਰ। ਮੈਨੂੰ ਲੱਗਦਾ ਪਸੜ ਪੈ ਗਈ ਆ ਉੱਥੇ। ਅੰਦਰ ਹੈ। ਉਹ ਦੇਖੋ ਜੀ, ਪੁਲਿਸ ਆਈ ਹੋਈ ਆ। ਤੁਸੀਂ ਮਾਹੌਲ ਗਰਮ ਰੱਖੋ, ਅਸੀਂ ਜਾਣ ਨਹੀਂ ਦੇਣੇ। ਸਾਰਿਆਂ ਨੇ ਪਾਇਆ।
ਲੈ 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 ਇਹ
ਮਗਰ ਭਾਈ ਸਾਗਰ ਭਾਈ, ਦੱਸ ਕੀ ਗੱਲ ਹੋਈ ਵਾਰਦਾਤ?
ਆ ਮੋਹਿਤ ਭਾਜੀ ਸੀਗੇ ਮੌਕੇ ਤੇ, ਆ ਭਾਜੀ ਸੀਗੇ ਮੌਕੇ ਤੇ।
ਧਾਮੀ ਭਾਜੀ, ਆਓ ਮਾੜਾ ਜਿਹਾ ਹੋਰ ਅੰਦਰ ਰਸਗੁੱਲਿਆਂ ਦਾਰੂ ਚੱਲਦੀ ਪਈ ਆ ਭਾਜੀ। ਭਾਜੀ, ਆਹ ਦੇ ਵਿੱਚ
ਵੀਡੀਓ ਦਿਖਾ ਦਿਓ ਭਾਈ, ਵੀਡੀਓ ਦਿਖਾ ਦਿਓ।
ਸੈਂਡ ਕਰਦੇ ਭਾਜੀ, ਦੇਖ ਲਈ ਸਭ।
ਮਨਜਿੰਦਰ ਸਿੰਘ। ਮਨਜਿੰਦਰ ਸਿੰਘ ਜੀ, ਅੱਜ ਕੀ ਹੋਇਆ?
ਅੱਜ ਜੋ।